ਮੇਸ਼ੇਹੀ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਵਾਜ਼ੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਅਸੀਂ ਵਿਰੋਧੀ ਤਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈਟ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕ ਫੈਡ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਅੰਤੇ ਪਚਾ ਦਿੱਤਾ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀ ਕਿ ਜੋ ਰੂਲ ਚੇਂਜ ਕੀਤੇ ਆ ਮਾਝੂਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀ ਟੈਕ ਕੋਈ ਵੈਟਨਰੀ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਆ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ਦਾਦੇ ਨੂੰ ਚਲਾਉਣ ਲਈ ਹੁੰਦਰਮੰਦਾ ਦੀ ਬਹੁਤ ਜ਼ਰੂਰਤ ਹੁੰਦੀ ਹੈ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ੀਤ ਪາກ ਸਿੰਘ ਜੀ ਰਾਜਗੁਰੂ ਖਸਕਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਛਾਤ ਤਾਂ ਦਿੱਤੀ ਸੀ ਅਸੀਂ ਆਜ਼ਾਦ ਫੀਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਬਦਾ ਦੇ ਫੁੱਲ ਭੇਟ ਕਰਦੇ ਆ ਉਹਨੂੰ ਅਕੀਦਤ ਦੰਦੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਆ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤਾਂ ਕਹਾ ਨਾਲ ਸਾਡੀ ਗੱਲ ਮੰਨੀ ਅਸੀਂ ਡੇਢ ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਕਿ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਰ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਹਰਪਾਲ ਸਿੰਘ ਜੀ ਚੀਵਾ ਫਾਈਨਾਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੇ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਕਾਰਜਕਾਲ ਦੇ ਦੌਰਾਨ ਇਸ ਅਦਾਰੇ ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ